ਕੀ ਨਸ਼ਾ ਕਰਦੇ ਹੋ?
ਚਿੱਟਾ ਹੀ ਪੀਂਦੇ ਆ ਜੀ।
ਚਿੱਟਾ ਪੀਂਦੇ ਹੋ। ਕਿੱਥੇ ਮਿਲਦਾ ਚਿੱਟਾ ਇਹ?
ਇੱਧਰ ਮਿਲਦਾ ਜੀ, ਟਿਆਂ ਬਸਤੀ।
ਟੇਹਾ ਬਸਤੀ 'ਚ।
ਚਾਰ ਸੌ ਰੁਪਏ ਚ ਵੇਚ ਕੇ ਆਏ। ਬਸ ਉਹ ਕੁਆੜੀਏ ਨੂੰ ਵੀ ਪਕੜਨਾ ਆਪਾਂ ਨੇ, ਉਹ ਕੁਆੜੀਏ ਨੂੰ ਪਕੜ।
ਵਰਿੰਦਰ ਖੰਨਾ, ਪ੍ਰਧਾਨ, ਭੂਤਨਾਥ ਮੰਦਿਰ ਕਮੇਟੀ। ਪਿਛਲੇ ਚਾਰ ਪੰਜ ਦਿਨ ਪਹਿਲਾਂ ਇਹਨਾਂ ਅ, ਦੀ ਵੀਡੀਓ ਵੀ ਵਾਇਰਲ ਅਸੀਂ ਕੀਤੀ ਹੈ। ਇਹਨਾਂ ਨੇ ਸਾਡੀਆਂ ਪੰਜ ਏਸੀ ਦੀਆਂ ਜਿਹੜੀਆਂ ਇਹ ਤਾਰਾਂ ਕੋਪਰ ਦੀਆਂ ਉਹ ਚੋਰੀ ਕੀਤੀਆਂ, ਪਰ ਕੁਛ ਹੀ ਮਤਲਬ ਕਿ ਥੋੜਾ ਜਿਹਾ ਫਰਕ ਰਹਿ ਗਿਆ ਸੀ, ਪੰਡਤ ਜੀ ਨੇ ਇਹਨਾਂ ਨੂੰ ਫੜ ਲੈਣਾ ਸੀ। ਪੰਡਤ ਜੀ ਵੀ ਆਏ, ਪੰਡਤ ਜੀ ਦੀ ਅ, ਸ਼੍ਰੀਮਤੀ ਵੀ, ਉਹ ਪਿੱਛੇ ਪਿੱਛੇ ਭੱਜੇ, ਲੇਕਿਨ ਇਹ ਉਦੋਂ ਇਹ ਹੱਥ ਚੋਂ ਨਿਕਲ ਗਏ। ਅਸੀਂ ਦਸ, ਵੀਹ, ਪੰਜਾਹ, ਸੌ ਰੁਪਏ ਸ਼ਿਵ ਭਗਤਾਂ ਤੋਂ ਮੰਗਦੇ ਹਾਂ, ਲੇਕਿਨ ਇਹ ਇਹ ਪੱਚੀ ਹਜ਼ਾਰ ਰੁਪਏ ਦਾ ਸਮਾਨ ਇਹ ਇਹਨਾਂ ਦੇ ਬਿਆਨਾਂ ਦੇ ਮੁਤਾਬਿਕ ਚਾਰ ਸੌ ਰੁਪਏ ਦਾ ਇਹ ਕੋਈ ਕਬਾੜੀਆ ਹੈ ਮਹਿੰਦਰਾ ਕਾਲਜ ਦੇ ਸਾਹਮਣੇ, ਉਹਨੂੰ ਵੇਚ ਕੇ ਆਏ ਹੈ। ਕਿੱਡੀ ਬੇਸ਼ਰਮੀ ਦੀ ਗੱਲ ਹੈ ਕਿ ਇਹ ਪੱਚੀ ਹਜ਼ਾਰ ਰੁਪਏ ਨੂੰ ਦੀ ਕੀਮਤ ਨਹੀਂ ਸਮਝ ਰਹੇ, ਸਿਰਫ ਇਹਨਾਂ ਨੂੰ ਚਿੱਟਾ ਅ, ਬ- ਅ, ਦੱਸ ਰਹੇ ਆਪਣੇ ਬਿਆਨਾਂ 'ਚ ਵੀ ਅਸੀਂ ਚਾਰ ਸੌ ਰੁਪਏ ਪਿੱਛੇ ਪੱਚੀ ਹਜ਼ਾਰ ਰੁਪਏ ਦਾ ਭੋਲੇ ਸ਼ੰਕਰ ਦੇ ਭਗਤਾਂ ਦਾ ਜਿਹੜਾ ਹੈ ਨੁਕਸਾਨ ਕਰਤਾ। ਤਾਂ ਮੇਰੀ ਮੇਰੀ ਇਹ ਇੱਥੇ ਟੱਲ ਕਰ ਰਹੇ ਸੀਗੇ, ਟੱਲ ਚੋਰੀ ਕਰਕੇ ਲੈ ਕੇ ਗਏ ਆ ਪਏ ਟੱਲ ਜੀ।
ਹੁਣ ਜੀ ਹੁਣ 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 ਪਕੜੇ, ਹੁਣ ਪਕੜੇ ਆ।
ਤਾਂ ਮੇਰੀ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਮੰਦਰ ਭੂਤਨਾਥ ਜਰਾ ਸੜਕ ਤੋਂ ਹਟ ਕੇ ਹੈ, ਤਾਂ ਉਹਦੀ ਸੀਆਈਡੀ ਵਾਲਿਆਂ ਦਾ ਵੀ ਮੈਨੂੰ ਫੋਨ ਆ ਚੁੱਕਿਆ, ਮੈਂ ਉਹਨਾਂ ਨੂੰ ਵੀ ਕ- ਬੇਨਤੀ ਕਰ ਚੁੱਕਿਆ ਵੀ ਰਾਤ ਨੂੰ ਘੱਟੋ ਘੱਟ ਤਿੰਨ ਵਾਰੀ ਇੱਥੇ ਪੀਸੀਆਰ ਦੀ ਇੱਕ ਜਿਹੜੀ ਹੈ ਰਾਊਂਡ ਲੱਗਣਾ ਚਾਹੀਦਾ ਹੈ, ਤਾਂ ਕਿ ਇਹ ਇਹੋ ਜਿਹੇ ਕੰਬਖਤਾਂ ਨੂੰ ਆਪਾਂ ਕਾਬੂ ਪਾ ਸਕੀਏ।
ਨਾਮ ਹੈ ਜੀ ਆਪਣਾ?
ਮੈਂ ਸੁਸ਼ੀਲ ਨਈਅਰ, ਉਪਾਧਿਅਕਸ਼, ਭੂਤਨਾਥ ਮੰਦਿਰ ਕਮੇਟੀ ਜੀ।
ਅਹ ਨਹੀਂ ਸਾਹਿਬ, ਇਹ ਕਿਹੜੇ ਅੱਜ ਜਿਹੜੇ ਚੋਰ ਫੜੇ ਆ, ਕਿਹੜੀ ਜਗ੍ਹਾ ਤੋਂ ਫੜੇ ਆ, ਕੀ ਕਰ ਰਹੇ ਸੀ?
ਇਹ ਮਾਰਕਲ ਕਲੋਨੀ ਦੇ ਵਿੱਚ ਸ਼ਿਵ ਮੰਦਿਰ ਹੈ ਜੀ, ਉਹਦੇ ਟੱਲ ਚੋਰੀ ਕਰਕੇ ਲੈ ਕੇ ਜਾ ਰਹੇ ਸੀਗੇ ਤੇ ਚੌਂਕ ਦੇ ਵਿੱਚੋਂ ਉਰੇ ਦੇ ਨੌਜਵਾਨਾਂ ਨੇ ਮਾਰਕਲ ਕਲੋਨੀ ਦੇ ਇਹਨਾਂ ਦੇ ਪਿੱਛੇ ਭੱਜ ਕੇ, ਤਿੰਨ ਬੰਦੇ ਸੀਗੇ, ਦੋ ਨੂੰ ਕਾਬੂ ਕਰ ਲਿਆ, ਇੱਕ ਭੱਜਣ 'ਚ ਕਾਮਯਾਬ ਹੋ ਗਿਆ ਜੀ।
ਕੀ ਚੋਰੀ ਕੀਤਾ ਸੀ ਜੀ?
ਇਹ ਮੰਦਿਰ ਦੇ ਟੱਲ ਚੋਰੀ ਕਰ ਰਹੇ ਸੀਗੇ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਮੈਂ ਸਾਰੇ ਚੋਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਪ੍ਰਮਾਤਮਾ ਦੇ ਮੰਦਿਰਾਂ 'ਚ ਜਿਹੜੀ ਤੁਸੀਂ ਚੋਰੀਆਂ ਕਰ ਰਹੇ ਹੋ ਨਾ, ਰੱਬ ਤੋਂ ਡਰੋ, ਕਹੀਂ ਨਾ ਕਹੀਂ ਤੁਸੀਂ ਜ਼ਰੂਰ ਫਸ ਜਾਓਗੇ। ਅਸੀਂ ਭੂਤਨਾਥ ਮੰਦਿਰ ਕਮੇਟੀ ਦੇ ਤਰਫ ਤੋਂ ਕੋਤਵਾਲੀ ਥਾਣੇ ਦੇ ਵਿੱਚ ਪੰਜ ਦਿਨ ਪਹਿਲਾਂ ਕੰਪਲੇਂਟ ਵੀ ਲਿਖਾਈ ਸੀ। ਵੀਡੀਓ ਵਿੱਚ ਤੇ ਇਹ ਸਾਰੇ ਮੁੰਡੇ ਜਿਹੜੇ ਹੈ ਉਸ ਚੋਰੀ ਦੇ ਵਿੱਚ ਸ਼ਾਮਿਲ ਸੀ। ਸਾਡਾ ਪੱਚੀ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ, ਏਸੀ ਦੀ ਪਾਈਪਾਂ ਚੋਰੀ ਕਰਕੇ ਲੈ ਗਏ ਸੀ।
ਤਾਂ ਉਸ ਦਿਨ ਤੋਂ ਹੀ ਸਾਰੇ ਸ਼ਿਵ ਭਗਤਾਂ ਦੇ ਵਿੱਚ ਅਸੀਂ ਵੀਡੀਓ ਵਾਇਰਲ ਕਰੀ ਸੀਗੀ। ਔਰ ਇਹ ਦੇਖੋ ਤੁਸੀਂ, ਇਹ ਸਾਰੀ ਚੋਰੀਆਂ ਵੀ ਮੰਨ ਗਏ ਹੈ ਤੇ ਸ਼ਿਵਜੀ ਦੇ ਮੰਦਿਰ ਦੀ ਚੋਰੀ ਕਰਦੇ ਹੀ ਫੜੇ ਫੜੇ ਗਏ।
ਇਸ ਇਲਾਕੇ 'ਚ ਪਹਿਲਾਂ ਵੀ ਕਾਫੀ ਚੋਰੀਆਂ ਦੀ ਵਾਰਦਾਤ ਹੋ ਰਹੀ ਹੈ, ਪੁਲਿਸ ਨੂੰ ਕੀ ਕਹਿਣਾ ਚਾਹੋਗੇ ਕਿ ਪੁਲਿਸ ਨੂੰ ਜ਼ਿਆਦਾ ਮੁਸਤੈਦੀ ਲੋੜ ਹੈ?
ਭਾਜੀ, ਤੁਸੀਂ ਸਨੌਰੀ ਅੱਡੇ ਜਿੰਨੀ ਵੀ ਦੁਕਾਨਾਂ ਹੈ, ਸਨੌਰੀ ਅੱਡੇ ਤੋਂ ਲੈ ਕੇ ਭੂਤਨਾਥ ਮੰਦਿਰ ਕਮੇਟੀ ਤੱਕ, ਈਵਨ ਕਿ ਮੇਰੀ ਦੁਕਾਨ ਤੇ ਵੀ ਪਿਛਲੇ ਸਾਲ ਏਸੀ ਦੀ ਪਾਈਪਾਂ ਚੋਰੀ ਹੋਈ ਸੀ। ਇੱਕ ਏਸੀ ਦੀ ਪਾਈਪਾਂ ਚੋਰੀ ਹੁੰਦੀ ਹੈ ਨਾ, ਰੁਪਈਏ ਪੰਜ ਹਜ਼ਾਰ ਲੱਗ ਜਾਂਦੇ ਆ। ਤਾਂ ਸਨੌਰੀ ਅੱਡੇ ਤੋਂ ਲੈ ਕੇ ਮੜੀਆਂ ਵਾਲੇ ਚੌਂਕ ਤੱਕ ਕੋਈ ਦੁਕਾਨ ਐਸੀ ਨਹੀਂ ਜਿਹਦੀ ਏਸੀ ਦੀ ਪਾਈਪਾਂ ਚੋਰੀ ਨਾ ਹੋਈਆਂ ਹੋਣ। ਇਹਨਾਂ ਦੇ ਦੱਸਣ ਦੇ ਮੁਤਾਬਿਕ ਇਹ ਹੈ ਕਿ ਚਾਰ ਸੌ ਰੁਪਏ ਦੀ ਇੱਕ ਏਸੀ ਦੀ ਪਾਈਪਾਂ ਵੇਚਦੇ ਹੈ ਤੇ ਜਿਹਦਾ ਨੁਕਸਾਨ ਹੁੰਦਾ ਉਹ ਪੰਜ ਹਜ਼ਾਰ ਰੁਪਏ ਦਾ ਨੁਕਸਾਨ ਹੁੰਦਾ। ਮੈਂ ਮੀਡੀਆ ਦੇ ਮਾਧਿਅਮ ਨਾਲ ਸਾਰੇ ਮੀਡੀਆ ਦੇ ਸਾਥੀਆਂ ਤੋਂ ਬੇਨਤੀ ਕਰਦਾ ਕਿ ਪੁਲਿਸ ਪ੍ਰਸ਼ਾਸਨ ਦੇ ਉੱਪਰ ਦਬਾਅ ਬਣਾਇਆ ਜਾਏ, ਤਾਂ ਕਿ ਇਹ ਸਭ ਤੋਂ ਬੜੀ ਗੱਲ ਇਹ ਹੈ ਕਿ ਜਿਹੜੀ ਇਹ ਪਾਈਪਾਂ ਚੋਰੀ ਕਰਕੇ ਜਿਹੜੇ ਜਿਹੜੇ ਕਬਾੜੀਏ ਨੂੰ, ਜਿਹੜੇ ਜਿਹੜੇ ਸਕ੍ਰੈਪ ਵਾਲੇ ਬੰਦੇ ਨੂੰ ਵੇਚਦੇ ਆ, ਉਹ ਇਸ ਪਰਚੇ ਦੇ ਵਿੱਚ, ਮੁਕੱਦਮੇ ਦੇ ਵਿੱਚ ਉਹ ਬੰਦਿਆਂ ਦਾ ਨਾਮ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਉਰੇ ਦੇ ਲੋਕਾਂ ਦਾ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਕਿ ਤੁਸੀਂ ਸੋਚ ਨਹੀਂ ਸਕਦੇ ਕਿ ਹਾਲਾਤ ਇਹ ਹੈ ਕਿ ਆ ਦੇਖੋ, ਇੱਕ ਚਿੱਟੇ ਦੇ ਨਸ਼ੇ ਦੇ ਚੱਕਰ ਦੇ ਵਿੱਚ ਆਪਣੇ ਮੰਦਰ ਦੇ ਟੱਲ ਚੋਰੀ ਕਰਕੇ ਲੈ ਕੇ ਜਾ ਰਹੇ ਆ। ਰੁਪਈਆ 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 ਇਕੱਠਾ ਕਰਕੇ ਅਸੀਂ ਜਿਹੜਾ ਹੈ
ਤੁਹਾਡੀਆਂ ਵੀ ਇਹਨਾਂ ਨੇ ਕਰੀਆਂ ਜੀ, ਮੰਨ ਗਏ।
ਇਹ ਸਾਰੀ ਚੋਰੀਆਂ ਮੰਨ ਗਿਆ ਜੀ। ਭੂਤਨਾਥ ਮੰਦਿਰ ਦੀਆਂ ਵੀਡੀਓ ਬਣ ਗਈ ਹੈ, ਮੰਨ ਗਏ ਆ ਚੋਰੀਆਂ।
ਤੁਹਾਡੀਆਂ ਵੀ ਮੰਨ ਗਏ।
ਇਹ ਤਿੰਨ ਬੰਦੇ ਸੀਗੇ, ਦੋ ਅਸੀਂ ਇਹਨਾਂ ਨੂੰ ਮੌਕੇ ਤੇ ਫੜ ਲਿਆ, ਇੱਕ ਰਹਿ ਗਿਆ ਜੀ।
ਸੋਨੂੰ ਹੀ।
ਸੋਨੂ, ਤੇਰਾ ਕੀ ਨਾਂ ਹੈ?
ਰੋਹਿਤ।
ਰੋਹਿਤ। ਰੋਹਿਤ, ਇਹ ਜਿਹੜੀ ਤੁਸੀਂ ਚੋਰੀਆਂ ਕਰਦੇ ਹੁਣ ਇੱਥੇ ਤੁਹਾਨੂੰ ਫੜਿਆ ਹੈ, ਕੀ ਚੋਰੀ ਕਰ ਰਹੇ ਸੀ ਇੱਥੇ?
ਇੱਥੇ ਘੰਟਾ ਚੋਰੀ ਕਰ
ਘੰਟੇ, ਮੰਦਿਰ ਦੇ ਜਿਹੜੇ ਘੰਟੀਆਂ ਲੱਗੀਆਂ ਹੁੰਦੀਆਂ। ਅੱਛਾ, ਤੇ ਇੱਥੇ ਪਿੱਛੇ ਜਿਹੇ ਭੂਤਨਾਥ ਦੇ ਮੰਦਿਰ ਤੁਸੀਂ ਵੜੇ ਸੀ? ਕੌਣ ਵੜਿਆ ਸੀ ਤੁਹਾਡੇ ਚੋਂ?
ਇਹ ਬੜੇ ਸੀਗੇ।
ਸੋਨੂ ਵੜਿਆ ਸੀ, ਉੱਥੇ ਤਾਰਾਂ ਵੱਢੀਆਂ ਸੀ, ਹਨਾ? ਤੇ ਹੋਰ ਕਿਹੜੀ ਕਿਹੜੀ ਚੋਰੀ ਕੀ- ਹੋਰ ਕਿਹੜੀ ਕਿਹੜੀ ਚੋਰੀ ਕੀਤੀ ਹੈ?
ਔਰ
ਇਹ ਲੋਹਾ ਲੋਹਾ ਕਰਦੇ ਸੀ,
ਕਿੱਥੋਂ ਕਿੱਥੋਂ ਕਰਦੇ ਸੀ ਲੋਹਾ?
ਜਿਵੇਂ ਪਿਆ ਹੁੰਦਾ ਸੀਗਾ ਜੀ ਕੋਈ।
ਅੱਛਾ, ਇਹ ਘੰਟੀਆਂ ਚੱਕ ਰਹੇ ਸੀ? ਕਿੱਥੇ
ਵੇਚਦੇ ਵੇਚਦੇ ਕਿੱਥੇ ਸੀਗੇ ਇਹ?
ਕਿੱਥੇ ਵੇਚਦੇ ਹੋ ਇਹਨੂੰ ਚੱਕ ਕੇ?
ਜੀ ਫੇਰੀ ਫੂਰੀ ਵਾਲੇ ਮਿਲ ਜਾਂਦੇ ਜੀ, ਕਬਾੜੀ ਵਾਧੂ ਆਣ ਬੈਠੇ ਹੁੰਦੇ ਜੀ।
ਕਿਹੜੇ ਕਬਾੜੀਏ? ਕਿਸੇ ਨੂੰ ਤਾਂ ਵੇਚੀ ਹੋਣੀ ਹੈ, ਤਾਰਾਂ ਤੈਨੂੰ ਚੋਰੀ ਕੀਤੀਆਂ, ਕਿਹਨੂੰ ਵੇਚੀਆਂ ਉਹ?
ਤਾਰਾਂ ਤਾਂ ਨਹੀਂ ਚੱਕੀ ਮੈंने, ਮੈਂ ਤਾਂ ਜੀ ਚੱਕੀ ਸੀਗੇ, ਪੈਪ ਸੀਗੇ ਜੀ।
ਪਾਈਪ। ਅੱਛਾ, ਪਾਈਪ।
ਹਾਂਜੀ।
ਤੇ ਆਹ ਘੰਟੀਆਂ ਚੋਰੀ ਕਰਕੇ ਇਹ ਕਿੱਥੇ ਵੇਚਣੀਆਂ ਸੀ?
ਇਹ ਲਵਾ ਸੀਗਾ ਜੀ ਦੁਕਾਨ ਜੀ।
ਦੁਕਾਨ ਤੇ? ਕਬਾੜੀਏ ਦਾ ਕੀ ਨਾਂ ਹੈ?
ਨਾਮ ਕਿਆ ਕਬਾੜੀ?
ਬੰਟੀ ਕਬਾੜੀ ਹੈ ਜੀ।
ਕਿੱਥੇ ਹੈ ਉਹਦੀ ਦੁਕਾਨ?
ਦੁਕਾਨ ਇੱਧਰ ਹੀ ਹੈ ਜੀ, ਮਹਿੰਦਰਾ ਕਾਲਜ ਕੋਲ।
ਮਹਿੰਦਰਾ ਕਾਲਜ ਕੋਲ। ਅੱਛਾ, ਕਿੰਨੇ ਰੁਪਏ ਕਿਲੋ ਵੇਚਦੇ ਹੋ?
ਇਹ ਲੈਂਦਾ ਜੀ ਉਹ, ਇਹ ਲੈਂਦਾ।
ਹੈਂ? ਐਂ ਲੈ ਲੈਂਦਾ? ਕਿੰਨੇ ਪੈਸੇ ਦਿੰਦਾ?
ਚਾਰ ਪੰਜ ਸੌ ਹੀ ਦਿੰਦੇ।
ਚਾਰ ਪੰਜ ਸੌ। ਕੀ ਕਰਦੇ ਹੋ ਚਾਰ ਪੰਜ ਸੌ ਦਾ? ਨਸ਼ਾ ਕਰਦੇ ਹੋ? ਕੀ ਨਸ਼ਾ ਕਰਦੇ ਹੋ?
ਚਿੱਟਾ ਹੀ ਪੀਂਦੇ ਆ ਜੀ।
ਚਿੱਟਾ ਪੀਂਦੇ ਹੋ। ਕਿੱਥੇ ਮਿਲਦਾ ਚਿੱਟਾ ਇਹ?
ਇੱਧਰ ਮਿਲਦਾ ਜੀ ਟਾਈਮ ਬਲਦੇ।
ਟੇਹਾ ਬਸਤੀ 'ਚ। ਕਿੱਥੋਂ ਮਿਲਦਾ, ਨਾਮ ਪਤਾ ਬੰਦੇ ਦਾ?
ਨਾਮ ਨਹੀਂ ਪਤਾ।
ਅੱਛਾ, ਕਿੱਥੇ ਕੁ ਦੁਕਾਨ ਆ ਉਹਦੀ?
ਇੱਧਰ ਇੱਧਰ ਹੀ ਹੈ ਜੀ, ਦੁਕਾਨ ਮਹਿੰਦਰਾ ਕਾਲਜ ਹੈ।
ਨਹੀਂ ਨਹੀਂ, ਜਿਹੜਾ ਚਿੱਟਾ ਵੇਚਦਾ ਉਹਦੀ ਦੁਕਾਨ ਕਿੱਥੇ ਹੈ?
ਦੀ ਦੁਕਾਨ ਦੀ।
ਅੱਛਾ, ਕਿਵੇਂ ਵੇਚਦਾ ਫਿਰ ਉਹ?
ਐਵੇਂ ਚੱਲਦੇ ਫਿਰਦੇ ਦਿੰਦਾ ਜੀ।
ਕਿੰਨੇ ਦਾ ਦਿੰਦਾ?
ਚਾਰ ਸੌ ਦਾ, ਤਿੰਨ ਸੌ ਦਾ ਹੀ ਦਿੰਦਾ ਜੀ।
ਕੀ ਦਿੰਦਾ ਤਿੰਨ ਸੌ ਚਾਰ ਸੌ ਦਾ?
ਚਿੱਟਾ ਜੀ।
ਇਹ ਚਿੱਟਾ ਕੋਈ ਬਿੱਟ ਦਿੰਦਾ ਹੋਣਾ, ਪੈਕੇਟ ਦਿੰਦਾ ਹੋਣਾ।
ਜੋ ਦਿੰਦਾ ਵਿੱਚ ਜੀ ਤੋਂ।
ਬਿੱਟ ਦਿੰਦਾ ਕਿੰਨੇ, ਚਾਰ ਸੌ ਦੀ?
ਹਾਂਜੀ।
ਤੇ ਉਹਦੇ ਵਾਸਤੇ ਚੋਰੀਆਂ ਕਰਦੇ ਹੋ? ਘਰ ਕਿੱਥੇ ਤੁਹਾਡਾ?
ਲੱਕੜ ਮੰਡੀ।
ਲੱਕੜ ਮੰਡੀ। ਇਹ ਸੋਨੂੰ ਵੀ ਲੱਕੜ ਮੰਡੀ ਰਹਿੰਦਾ?
ਇੱਕ ਹੋਰ ਆ ਬੰਦਾ ਜਿਹੜਾ।
ਹਾਂ, ਤੇ ਹੋਰ ਇੱਕ ਸਾਥੀ ਜਿਹੜਾ ਸੀ ਉਹ ਕਿੱਥੇ ਚਲਾ ਗਿਆ?
ਉਹ ਹੀ ਭੱਜ ਗਏ ਜੀ।
ਉਹਦਾ ਕੀ ਨਾਂ ਹੈ?
ਉਹਦਾ ਨਾਮ ਉਹ ਹੈ, ਕਿਆ ਕਹਿੰਦੇ ਜੀ, ਰੋਹਿਤ ਨਾ, ਰੋਹਿਤ ਨਹੀਂ, ਰਾਹੁਲ, ਰਾਹੁਲ ਨਾਮ ਹੈ ਜੀ ਉਹਦਾ।
ਰਾਹੁਲ। ਅੱਛਾ, ਉਹ ਵੀ ਤੁਹਾਡੇ ਨਾਲ ਚੋਰੀਆਂ ਕਰਦਾ ਹੈ? ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਚੋਰੀ ਕੀਤੀ ਹੈ?
ਇਹ ਲੋਹਾ ਲੋਹਾ ਮਿਲ ਜਾਂਦਾ ਜੀ ਐਵੇਂ ਜੀ।
ਜਿਹੜੀ ਉਹ ਇੱਕ ਦੁਕਾਨ ਦੇ ਵਿੱਚ ਪਾਈਪ ਤੋੜਨ ਗਏ ਸੀ ਏਸੀ ਦੀ, ਤੁਸੀਂ ਗਏ ਸੀ? ਕੌਣ ਗਿਆ ਸੀ ਮਹਿੰਦਰਾ ਕਾਲਜ ਦੇ ਸਾਹਮਣੇ?
ਨਾ ਜੀ, ਉੱਥੇ ਨਹੀਂ ਗਏ। ਨਾ ਜੀ, ਉੱਥੇ ਨਹੀਂ ਗਏ ਜੀ।
ਤੁਸੀਂ ਦੋਨੋਂ ਨਹੀਂ ਗਏ ਰੋਹਿਤ?
ਨਾ ਜੀ।
ਅੱਛਾ, ਇਹ ਫਿਰ ਘੰਟੀ ਹੁਣ ਚੱਕ ਕੇ ਵੇਚਣ ਜਾ ਰਹੇ ਸੀ।
ਇਹ ਬੰਦੇ ਤੋਂ ਫੜੇ ਵੀਰ ਜੀ, ਬੰਦੇ ਤੋਂ ਉਰੇ ਤੋਂ ਫੜੇ ਇਹ। ਇਹਦਾ ਭੱਜ ਲਏ ਸੀ ਘੰਟਾ ਮਾਰ ਕੇ ਉੱਥੋਂ ਫੜੇ ਆ ਬੰਦੇ ਤੋਂ।
ਤੁਹਾਡਾ ਪਿੱਛਾ ਕਰਕੇ ਫੜੇ ਇਹਨਾਂ ਨੇ?
ਹਾਂ।
ਅੱਛਾ, ਘੰਟੀ ਚੱਕ ਕੇ ਭੱਜ ਲਏ ਸੀ ਹੈਂ?
ਹਾਂ ਜੀ ਹਾਂ, ਬੰਦੇ ਤੋਂ ਫੜ ਕੇ ਲਿਆਏ ਇਹਨਾਂ ਨੂੰ।
ਠੀਕ ਹੈ।
ਪੱਚੀ ਹਜ਼ਾਰ ਦਾ ਮਾਲ ਚਾਰ ਸੌ, ਸਾਰੇ ਸਨੋਲਡੀ ਪੈਪਾਂ ਇਹਨਾਂ ਨੇ ਤਾਰੀ ਹੈ। ਟੋਟਲੀ ਸਭ ਮੰਨਦੇ ਆ।
ਮਹਿੰਦਰਾ ਮਹਿੰਦਰਾ ਮਹਿੰਦਰਾ।
ਮੋਟਰਸਾਈਕਲ ਹੈ, ਮੋਟਰਸਾਈਕਲ ਇਹ ਚੋਰੀ ਕਰ ਰਹੇ ਹੈ। ਭੱਜੀ ਨਾ, ਕੋਸ਼ਿਸ਼ ਨਾ ਕਰਨੀ ਭੱਜਣ ਦੀ।